31 ਮਈ 1984 ਦਾ ਉਹ ਸਮਾਂ ਜਦੋਂ ਰਾਤ ਨੂੰ 8 ਵਜੇ ਦਿੱਲੀ ਵਿਜਨਾਂ ਤੇ ਰੇਡੀਓ ਦੇ ਉੱਤੇ ਅਨਾਉਂਸਮੈਂਟ ਹੁੰਦੀ ਕਿ ਪੰਜਾਬ ਨੂੰ ਸਮੁੱਚੇ ਨੂੰ ਫੌਜ ਦੇ ਹਵਾਲੇ ਕੀਤਾ ਜਾਂਦਾ ਤੇ ਇੱਥੇ ਪੂਰਨ ਤੌਰ ਤੇ ਬਲੈਕਆਊਟ ਕਰ ਦਿੱਤੀ ਜਾਂਦੀ ਹੈ ਤੇ ਪਹਿਲੀ ਤਰੀਕ ਨੂੰ ਇੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ 'ਤੇ ਹਮਲਾ ਕੀਤਾ ਜਾਂਦਾ ਔਰ ਬਹੁਤ ਸਾਰੀ ਸੰਗਤ ਜਿਹੜੀ ਆ ਉਹ ਸਾਹਿਬ ਗੁਰੂ ਅਰਜਨ ਦੇ ਪਾਤਸ਼ਾਹ ਦਾ ਸ਼ਹੀਦੀ ਗੁਰਪੁਰਬ ਮਨਾਉਣੇ ਤੇ ਹਾਜ਼ਰ ਸਗੇ ਤੇ ਕਾਰਫਿਊ ਲਾ ਦਿੱਤਾ ਲਾ ਦਿੱਤਾ ਜਾਂਦਾ ਔਰ ਕਾਰਫਿਊ ਥੋੜੀ ਢਿੱਲ ਦਿੱਤੀ ਜਾਂਦੀ ਆ ਬਹੁਤ ਸਾਰੇ ਸ਼ਰਧਾਲੂ ਉਹ ਅੰਦਰ ਹੀ ਇੱਥੇ ਜਿਹੜੇ ਉਹ ਰਹਿ ਜਾਂਦੇ ਆ ਉਹ ਮਰਜੀਬੜੇ ਸਿੱਖ ਕੌਮ ਦੇ ਮਹਾਨ ਸ਼ਹੀਦ ਜਿਨ੍ਹਾਂ ਨੇ ਇਹ ਪ੍ਰਤਗਿਆ ਕੀਤੀ ਸ੍ਰੀ ਅਕਾਲ ਤਖਤ ਦੇ ਸਾਹਮਣੇ ਕਿ ਜੇ ਇੱਥੇ ਫੌਜ ਨੇ ਜਾਂ ਪੁਲਿਸ ਨੇ ਹਮਾਕਤ ਕੀਤੀ ਅੰਦਰ ਵੜਨ ਦੀ ਤੇ ਫਿਰ ਸੂਰਾ ਸੋ ਪਹਿਚਾਣਦੀਆਂ ਜੋ ਲਰੇ ਦੀਨ ਕੇ ਹਿਤ ਔਰ ਜਿਆ ਪੁਰਜਾ ਕਟਮਰੇ ਕਬ ਹੋਣਾ ਛਾੜੇ ਖੇਤ ਔਰ ਫੌਜ ਨੂੰ ਵੀ ਫੇ ਚਣੇ ਚਵਾਏ ਇਹ ਕਹਮਾਨ ਦਾ ਕਮਹਾਨ ਦਾ ਜਿਹੜਾ ਯੁੱਧ ਸੀ ਇਹ 6 ਤਰੀਕ ਤੱਕ 6 ਜੂਨ ਤੱਕ ਹੋਇਆ ਪਰ ਉਹਨਾਂ ਨੇ ਤਾਂ ਜਿਹਨੀ ਪ੍ਰਤਗਿਆ ਕੀਤੀ ਸੀ ਉਹ ਨਹੀਂ ਤਾਂ ਛੇ ਦੀਆਂ ਪਾਈਆਂ ਬਹੁਤ ਸਾਰੇ ਸ਼ਰਧਾਲੂ ਜਿਹੜੇ ਸਗੇ ਉਹ ਵੀ ਵਿਚਾਰੇ ਇਹ ਮੌਤ ਦੇ ਘਾਟ ਇਹਨਾਂ ਨੇ ਜ਼ਾਲਮ ਸਰਕਾਰ ਨੇ ਉਸ ਵੇਲੇ ਦੀ ਕਾਂਗਰਸ ਨੇ ਉਹ ਸਾਰੇ ਮੌਤ ਦੇ ਘਾਟ ਉਤਾਰੇ ਆ ਜਿਹੜੇ ਸਥਾਨ ਤੇ ਆਪਾਂ ਖੜੇ ਆ ਇਹ ਸ਼ੌਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇਜਾ ਸਿੰਘ ਸਮੁੰਦਰੀ ਹਾਲ ਜਿੱਥੇ ਸਾਡੇ ਸਾਰੇ ਦਫ਼ਤਰ ਆ ਆ ਤੁਸੀਂ ਦੇਖਦੇ ਆ ਜਿੰਨੇ ਆ ਨਿਸ਼ਾਨ ਲੱਗੇ ਆ ਜਿਹੜੇ ਅਸੀਂ ਖੋਲ ਲਾ ਕੇ ਐਜ ਇਟ ਇਜ਼ ਸਿਕਯੂਰ ਕੀਤੇ ਆ ਇਹ ਸੱਚਖੰਡ ਉਧਰਲੇ ਪਾਸੇ ਤੇ ਇਧਰਲੇ ਪਾਸੇ ਸਰਾਵਾਂ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਸੀ ਹੁਣ ਤੁਸੀਂ ਇਹ ਦੇਖ ਸਕਦੇ ਬਈ ਇਹਨੂੰ ਕਿਦਾਂ ਮਾਰਟਨ ਗੰਨਾ ਨਾਲ ਐਨ ਗੋਲੀਆਂ ਨਾਲ ਚੱਪਾ ਚੱਪਾ ਬਿਨੇ ਆ ਪਿਆ ਇਹ ਗੱਲ ਇਹ ਦਰਸਾਉਂਦਾ ਆ ਕਿ ਜ਼ਾਲਮ ਸਰਕਾਰ ਇਹ ਕਬੱਡੀ ਨਰਨਤੀ ਲੈ ਕੇ ਸਿੱਖਾਂ ਦੀ ਨਸਲ ਕੁਰਸੀ ਕਰਨ ਲਈ ਇਹ ਸਾਰਾ ਇਹ ਨਹੀਂ ਐਕਸ਼ਨ ਕੀਤਾ ਇਸੇ ਤਰ੍ਹਾਂ ਮੰਜੀ ਸਾਹਿਬ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਇਸੇ ਤਰ੍ਹਾਂ ਸਾਰਾ ਸਤਖੰਡ ਸ੍ਰੀ ਹਰਮੰਦਰ ਸਾਹਿਬ ਜਦੋਂ ਜੂਨ ਦਾ ਮਹੀਨਾ ਚੜ੍ਹਦਾ ਜਿਵੇਂ ਕੁਦਰਤ ਦਾ ਗਰਮੀ ਦਾ ਕਹਿਰ ਜਿਹੜਾ ਆ ਉਹ ਮਨੁੱਖ ਮਹਿਸੂਸ ਕਰਦਾ ਇਸੇ ਤਰ੍ਹਾਂ ਇਹ ਜੂਨ ਦਾ ਮਹੀਨਾ ਜਦੋਂ ਚੜ੍ਹਦਾ ਤੇ ਸਿੱਖ ਦੇ ਮਾਨਸਿਕ ਤੌਰ ਤੇ ਅੰਦਰ ਲੀਆਂ ਜਿਹੜੀਆਂ ਭਾਵਨਾਵਾਂ ਆ ਉਹ ਵੀ ਗਰਮ ਹੋਣ ਲੱਗ ਪੈਂਦੀਆਂ ਸੋ ਇਹ ਸਾਰਾ ਕਾਮ ਜਿਹੜੀ ਆ 6 ਜੂਨ ਨੂੰ ਸ਼੍ਰੀ ਅਕਾਲ ਤਖਤ ਤੇ ਇਕੱਤਰ ਹੋ ਕੇ ਅਰਦਾਸ ਕਰਦੀ ਉਹਨਾਂ ਮਹਾਨ ਸ਼ਹੀਦਾਂ ਲਈ ਤੇ ਉਹਨਾਂ ਮਹਾਨ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਿਰਪੱਵ ਦਿੱਤੇ ਜਾਂਦੇ ਆ। ਸੋ ਮੋਹਰੇ ਅੱਜ ਅਸੀਂ 10 ਦਿਨ ਪਹਿਲਾਂ ਸਤਖੰਡ ਜੀ ਸ਼੍ਰੀ ਹਰਮੰਦਰ ਸਾਹਿਬ ਦੇ ਮੋਹਰੇ ਅਕਾਲ ਤਖਤ ਦੇ ਸਨਮੁਖ ਉਸ ਵੇਲੇ ਦਾ ਮਾਡਲ ਜਿਹੜਾ ਆ ਉਹ ਵੀ ਇੰਸਟਾਲ ਕੀਤਾ ਤੇ ਉਹ ਜਿਹੜੀ ਬੀੜ ਮਹਾਨ ਸਤਗੁਰ ਜੀ ਦੀ ਭੰਤਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪਵਿੱਤਰ ਸਰੂਪ ਵੀ ਬਾਬਾ ਗਰਵਖ ਸਿੰਘ ਬੁੰਗਾ ਵਿੱਚ ਉਹ ਪ੍ਰਕਾਸ਼ਮਾਨ ਕੀਤੇ ਹੋ ਆ ਤਾਂ ਕਿ ਲੋਕ ਦੇਖ ਸਕਣ ਕਿ ਇਹ ਸਰਕਾਰ ਨੇ ਬਿਲਡਿੰਗਾਂ ਦਾ ਢਾਈਆਂ ਢਾਈਆਂ ਜਾਗਤ ਜਾਗਤ ਜੋਤ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਸਰੂਪ ਨੂੰ ਵੀ ਗੋਲੀਆਂ ਨਾ ਬੰਦੇਆਂ ਬਹੁਤ ਲੋਕਾਂ ਦੀ ਭਾਰੀ ਆਮਦ ਹੁੰਦੀ ਆ 6 ਜੂਨ ਦੇ ਇਹਨਾਂ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਸੰਗਤ ਜਿਹੜੀ ਆ ਪਹੁੰਚਦੀ ਆ ਤੇ ਮਹਾਨ ਸ਼ਹੀਦਾਂ ਨੂੰ ਆ ਕੇ ਆਪਣੇ ਨਤ ਮਾਸਤਕ ਵੀ ਹੁੰਦੀ ਆ ਇਸ ਵਾਰ ਪੰਜ ਸਿੰਘ ਸਹਿਬਾਨ ਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 4 ਤੋਂ 6 ਤਰੀਕ ਤੱਕ ਆ ਦੇਖੋ ਸਾਡੇ ਸਿਕਤਰ ਸਾਹਿਬ ਖੜੇ ਆ ਤੇ ਭਾਈ ਕਲਵਾਨ ਸੋਣੀ ਤਾਂ ਚਲੋ ਰਿਟਾਇਰ ਹੋ ਗਿਆ ਸਾਡੇ 2000 ਚ ਇੱਥੇ ਸਿਕਤਰ ਹੁੰਦੇ ਸੀ ਇਹ ਜਿੰਨੇ ਵੀ ਸਾਰੇ ਸਿਕਤਰ ਤੇ ਸਾਰਾ ਸਟਾਫ ਉਹ ਭਾਵੇਂ ਅੱਜ 3 ਤਰੀਕ ਆ ਸਾਰਿਆਂ ਨੇ ਕਾਲੀਆਂ ਦਸਤਾਰਾਂ ਸਜਾਈਆਂ ਇਹ 4 ਤੋਂ 6 ਤੱਕ ਸਾਰੇ ਖਾਲਸਾ ਪੰਥ ਨੂੰ ਇਹ ਹੁਕਮ ਆ ਵੀ ਵੱਧ ਤੋਂ ਵੱਧ ਸਾਰੇ ਬੀਬੀਆਂ ਕਾਲੇ ਦੁਪट्टे ਤੇ ਜਿਹੜੇ ਸਿੰਘ ਆਪਣੇ ਸਿੰਘੇ ਆਓ ਕਾਲੀਆਂ ਦਸਤਾਰਾਂ ਸਜਾਉਣ। ਉਹ ਤੋਂ ਇਲਾਵਾ ਕਿਉਂਕਿ ਮੈਂ ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਨੀ ਚਾਹਨਾ ਕਿ ਠੀਕ ਹੈ ਇਹ ਕਪੀੜਾ ਆ ਪਰ ਇਸ ਸਥਾਨ ਤੇ ਬਿਲਕੁਲ ਸ਼ਾਂਤੀ ਨਾਲ ਆਉਣ ਤੇ ਸ਼ਾਂਤੀ ਦੇ ਨਾਲ ਹੀ ਜਿਹੜਾ ਸਿੰਘ ਸਾਹਿਬ ਦਾ ਆਦੇਸ਼ ਆ ਵੱਧ ਤੋਂ ਵੱਧ ਗਰਵਾਣੀ ਗੈਣ ਕਰਨੀ ਤੇ ਵੱਧ ਤੋਂ ਵੱਧ ਸਾਰਿਆਂ ਨੇ ਸਬਰ ਤੇ ਸੰਤੋਖ ਵਿੱਚ ਰਹਿ ਕੇ ਵੱਧ ਤੋਂ ਵੱਧ ਜਿਹੜਾ ਉਹਨੇ ਸਾਨੂੰ ਦੱਸਿਆ ਦਸਤਾਰਾਂ ਸਜਾਉਣ ਤੇ ਆਪਣੇ ਬੀਬੀਆਂ ਜਿਹੜੀਆਂ ਉਹ ਕਾਲੀਆਂ ਦੁਪੱਟੇ ਲੈਣ ਤੇ ਸ਼ਾਂਤੀ ਦੇ ਨਾਲ ਬੜੇ ਸਬਰ ਦੇ ਨਾਲ ਸੰਤੋਖ ਦੇ ਨਾਲ ਇਹ ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿਉਂਕਿ ਅਖੰਡ ਪਾਠਾਂ ਦੇ ਭੋਗ ਪੈਣੇ ਆ ਤੇ ਸਿੰਘ ਸਾਹਿਬ ਨੇ ਫਿਰ ਕੌਮ ਦੇ ਨਾਂ ਤੇ ਸੰਦੇਸ਼ ਦੇਣਾ ਹੁੰਦਾ ਤੇ ਉਹ ਮਹਾਨ ਸ਼ਹੀਦ ਮਰਦੇ ਮਹਾਦ 21ਵੀਂ ਸਦੀ ਦੇ ਮਹਾਨ ਸਿੱਖ ਜਿਨ੍ਹਾਂ ਨੇ ਕੌਮ ਨੂੰ ਬੜਾ ਵੱਡਾ ਇੱਕ ਹਲਾਰਾ ਦਿੱਤਾ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਮੈਂ ਹੁਣ ਆਉਂਦਾ ਵੀ ਦੇਖਦਾ ਸੀ ਭਾਈ ਜਰਨਲ ਸ਼ਬੀਕ ਸਿੰਘ ਕਿੱਡੀ ਵੱਡੀ ਉਹ ਸ਼ਖਸੀਅਤ ਸੀਗੀ ਤੇ ਅਮਰ ਸ਼ਹੀਦ ਸੰਤ ਬਾਬਾ ਕਰਤਾਰ ਸਿੰਘ ਜੀ ਦੇ ਸੁਪੁੱਤਰ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਬਾਬਾ ਠਾਰਾ ਸਿੰਘ ਜੀ ਉਹਨਾਂ ਨੂੰ ਤੇ ਹੋਰ ਪਰਿਵਾਰਾਂ ਦੇ ਜਿਹੜੇ ਬਹੁਤ ਸਾਰੇ ਆਇਓ ਹੁੰਦੇ ਇੱਥੇ ਪਰਿਵਾਰਾਂ ਦੇ ਜਿਨ੍ਹਾਂ ਨੇ ਪਰਿਵਾਰਾਂ ਦੇ ਬਜ਼ੁਰਗਾਂ ਨੇ ਇੱਥੇ ਆ ਕੇ ਸ਼ਹੀਦیاں ਪਾਈਆਂ ਉਹਨਾਂ ਸਾਰਿਆਂ ਨੂੰ ਸਿਰਪੌਦੀ ਫੇਰ ਬਕਸ਼ੀ ਜਿੱਤੀ ਜਾਂਦੀ ਆ ਸੋ ਇੱਕ ਪਿਛਲੇ ਦਿਨੀ ਜੋਪੀ ਦੇ ਵਿੱਚ ਇੱਕ ਐਸਾ ਕਾਂਡ ਵਰਤਿਆ ਜਿਹਦੇ ਨਾਲ ਸਾਰੇ ਸਿੱਖਾਂ ਦੇ ਹਿਰਦਿਆਂ ਦੇ ਵਿੱਚ ਇੱਕ ਮੁੜ ਫੇਰ ਚنگਿਆੜੀ ਜਿਹੀ ਉੱਠੀ ਉਹ ਇੱਕ ਬੱਚੀ ਸੀ ਗ੍ਰਾਂਥੀ ਸਿੰਘ ਦੀ ਜਿਹਨੂੰ ਉੱਥੇ ਜ਼ਬਰਦਸਤੀ ਚੱਕ ਕੇ ਉਹਨਾਂ ਜ਼ਬਰਜਨਾਹ ਕੀਤਾ ਗਿਆ ਸਿੰਘ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਉੱਥੇ ਗਏ ਵੀ ਸੀਗੇ ਉਹਨਾਂ ਨੇ ਇੱਕ ਹਫ਼ਤੇ ਦਾ ਆਲਟੀਮੇਟਮ ਵੀ ਦਿੱਤਾ ਵੀ ਉਹਦੀ ਕਾਨੂੰਨੀ ਬਣਦੀ ਕਾਰਵਾਈ ਜਿੰਨੇ ਵੀ ਉਹਦੇ ਵਿੱਚ ਸ਼ਾਮਲ ਆ ਉਹ ਸਾਰੇ ਫੜੇ ਜਾਣ ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੰਘ ਸਾਹਿਬ ਜੀ ਦੇ ਬੇਨਤੀ ਵੀ ਕਰਦੀ ਆ ਕਿ ਤੁਸੀਂ ਉਹਦੀ ਅਗਵਾਈ ਕਰੋ ਤੇ ਜੇ ਫਿਰ ਉੱਥੇ ਹਫ਼ਤੇ ਤੋਂ ਬਾਅਦ ਨਹੀਂ ਕਾਰਵਾਈ ਹੁੰਦੀ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਥੇ ਜਿਹੜਾ ਵੀ ਗਾਂਹ ਪ੍ਰੋਗਰਾਮ ਲਿਖਿਆ ਜਾਊਗਾ ਉਹਦੀ ਅਗਵਾਈ ਕਰੂਗੀ ਸੋ ਇਹ ਮੈਂ ਸਮਝਦਾ ਜਿਹੜੀਆਂ ਬਧਿਕੀਆਂ ਆ ਉਹ ਬੇਦੀਆਂ ਬੇਦੀਆਂ ਕਿਸੇ ਨਾ ਕਿਸੇ ਸਮੇਂ ਜ਼ਰੂਰ ਸਿਕਾਨੂੰ ਟੋਂਦੀਆਂ ਆ ਸੋ ਮੈਂ ਸਮੁੱਚੇ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਸਿੱਖ ਭਾਈਚਾਰੇ ਨੂੰ ਸਮੁੱਚੇ ਨੂੰ ਕੇ 4 ਤੋਂ 6 ਤਰੀਕ ਤੱਕ ਆਪਣੇ ਗੁਰਦੁਆਰੇ ਸਹਿਬਾਨਾਂ ਦੇ ਵਿੱਚ ਵੱਧ ਤੋਂ ਵੱਧ ਪਵਿੱਤਰ ਗੁਰਬਾਣੀ ਗਾਇਨ ਕਰਨ ਅਰਦਾਸਾਂ ਬੇਨਤੀਆਂ ਸਹਿਜ ਪਾਠਾਂ ਜਾਂ ਅਖੰਡ ਪਾਠਾਂ ਦੇ ਰੂਪ ਦੇ ਵਿੱਚ ਤੇ ਕਾਲੀਆਂ ਦਸਤਾਰਾਂ ਤੇ ਜਿਹੜੇ ਕਾਲੇ ਦੁਪट्टे ਆ ਉਹ ਸਾਰੇ ਬੀਬੀਆਂ ਕਾਲੇ ਦੁਪੱਟੇ ਲੈਣ ਤੇ ਜਿੰਨੇ ਵੀਰ ਆ ਉਹ ਸਾਰੇ ਕਾਲੀਆਂ ਦਸਤਾਰਾਂ ਸੁਜਾਉਣ ਕਿਉਂਕਿ ਇਹ ਕੋ ਸੋਗ ਨਹੀਂਗਾ ਇੱਕ ਮਾਰਕ ਆਫ ਪ੍ਰੋਟੈਸਟ ਆ ਸੋ ਇਹ ਅਕਾਲ ਤਖਤ ਵੱਲੋਂ ਲਿਖਿਆ ਗਿਆ ਸੋ ਸਾਰੀ ਸੰਗਤ ਇਹਨੂੰ ਫਾਲੋ ਕਰੇ ਕੱਲ ਦੇ ਦਿਨ ਨਤੀਜੇ ਆ ਰਹੇ ਨੇ ਕੱਲ ਦੇ ਦਿਨ ਇਹ ਮੈਂ ਸਮਝਦਾ ਇਹ ਵੀ ਇੱਕ ਸਾਨੂੰ ਬੈਠ ਕੇ ਕਾਨੂੰਨ ਨੂੰ ਮੁਲਾਂਕਣ ਕਰਨ ਦੀ ਘੜੀ ਆ ਵੀ ਜਿਹੜੀ ਵੀ ਅਸੀਂ ਅਪੀਲ ਕਰਦੇ ਆ ਜੇ ਅਸੀਂ 20 ਸਾਲ ਤੋਂ ਵੱਧ ਜਿਹੜੇ ਅੰਦਰ ਹੋ ਗਏ ਉਹਨਾਂ ਦੀਆਂ ਰਿਹਾਈਆਂ ਦੀ ਮੰਗ ਕਰਦੇ ਆ ਵੀ 35 ਸਾਲ ਹੋ ਗਿਆ ਸਾਨੂੰ ਇਸ ਮੁਲਕ 'ਚ ਦੱਸਣ ਦਾ ਸਹੀ ਵੀ ਕਿਹੜਾ 35 ਸਾਲ ਦਾ ਅੰਦਰ ਆ ਸਾਨੂੰ ਇਹ ਤਾਂ ਸਬਰ ਆ ਜਾਣਾ ਪਰ 29 ਸਾਲ ਦਾ ਕਿਹੜਾ ਅੰਦਰ ਆ ਤੇ ਫਿਰ ਇਹਨਾਂ ਦੀਆਂ ਕੀਤੀਆਂ ਸਾਰੀਆਂ ਜਿਲੇ ਅਸੀਂ ਇਨਸਾਫ ਮੰਗਦੇ ਆ ਸਾਨੂੰ ਫਿਰ ਇਦਾਂ ਲੱਗਦਾ ਵੀ ਸ਼ਾਇਦ ਅਸੀਂ ਜਿਹੜਾ ਭਾਰਤ ਦੇਸ਼ ਆਜ਼ਾਦ ਆ ਇਹਦੇ ਪਛੰਦੇ ਆ ਕਿਉਂਕਿ ਸਾਨੂੰ ਤਾਂ ਇਨਸਾਫ ਲੈਣ ਲਈ ਵੀ ਇੱਕ ਰੋਸ ਕਰਨਾ ਪੈਂਦਾ ਕਹੋ ਜਿਆ ਮੁਲਖ ਮੱਲ ਪੰਜਾਬੀਆਂ ਵਾਲੇ ਕਹੋ ਜਿਆ ਕਾਨੂੰਨ ਸਿੱਖਾਂ ਲਈ ਖਾਸ ਕਰਕੇ ਮੈਂ ਕਹਿ ਸਕਦਾ ਵੀ ਅਨਿਆ ਲੈਣ ਲਈ ਵੀ ਜਿਹੜਾ ਸਾਡਾ ਕਨਸਟੀਟਿਊਸ਼ਨਲ ਰਾਈਟ ਆ ਲੀਗਲ ਰਾਈਟ ਆ ਉਹਦੇ ਵਿੱਚ ਵੀ ਆਪਣੇ ਸਾਨੂੰ ਫਿਰ ਜ਼ਬਰ ਆਪਣੇ ਕਰਨਾ ਪੈਂਦਾ ਪ੍ਰੋਟੈਸਟ ਕਰਨਾ ਪੈਂਦਾ ਦੇਖੋ ਬੇਨਤੀ ਇਹ ਆ ਕਿਉਂਕਿ ਜਲੇ ਇਲੈਕਸ਼ਨ ਕਮਿਸ਼ਨ ਨੇ ਕੋਈ ਵੀ ਪ੍ਰੋਗਰਾਮ ਲਿਖਣਾ ਉਸ ਲਈ ਕੋਈ ਇਤਿਆਹਾਸਕ ਦਿਹਾੜੇ ਜਾਂ ਹੋਰ ਸਾਰੀਆਂ ਗੱਲਾਂ ਦੇ ਨਿਗਾ ਦੇ ਵਿੱਚ ਰੱਖਣੀਆਂ ਅਸੀਂ ਉਦੋਂ ਵੀ ਕਿਹਾ ਸੀ ਕਿ ਜੂਨ ਤੋਂ ਪਹਿਲਾਂ ਇਹਨੂੰ ਲੈ ਜਾਓ ਕਿਉਂਕਿ ਜੂਨ ਦਾ ਮਹੀਨਾ ਮੈਂ ਪਹਿਲਾਂ ਵੀ ਬੇਨਤੀ ਕੀਤੀ ਆ ਜਦੋਂ ਤਪਸ਼ਵਾਦੀ ਉਹਦਾ ਮਾਨਸਿਕ ਤੌਰ ਤੇ ਸਿੱਖਾਂ ਦੇ ਇਸ ਪਵਿੱਤਰ ਸਥਾਨ ਤੇ ਹਮਲਾ ਕੀਤਾ ਸੀ ਉਹ ਵੀ ਅੰਦਰ ਪੀੜਾ ਸਿੱਖਾਂ ਦੇ ਹੁੰਦੀ ਆ ਪਰ ਹੁਣ ਕਿਉਂਕਿ ਸਾਰਾ ਪ੍ਰੋਸੈਸ ਹੋ ਚੁੱਕਾ ਆ ਤੇ ਅਸੀਂ ਉਦੋਂ ਕਿਹਾ ਸੀ ਵਿਚਾਰ ਤੋਂ ਪਹਿਲਾਂ ਜੂਨ ਤੋਂ ਪਹਿਲਾਂ ਹੀ ਲੈ ਜਾਓ ਪਰ ਹੁਣ ਅਪੀਲੇ ਕਰ ਸਕਦੇ ਬਾਕੀ ਤਾਂ ਮਾਲਕਾਂ ਦੀ ਮਰਜ਼ੀ ਹੈ ਇਹ ਕਰਨਾ ਕੀ ਹੈ